Good morning, hey guys, welcome. ਮੇਰੇ ਚੈਨਲ ਤੇ ਤੁਹਾਡਾ welcome. Guys, ਮੈਂ ਕਾਹਲੀ ਕਾਹਲੀ ਫਟਾਫਟ ਵਲੌਗ ਸਟਾਰਟ ਕੀਤਾ ਹੈ ਕਿਉਂਕਿ ਮੈਂ ਜਾ ਰਹੀ ਹਾਂ ਬਾਜ਼ਾਰ, ਮਾਰਕੀਟ ਜਾ ਰਹੀ ਹਾਂ। ਗਾਇਜ਼, ਅਨੰਨਿਆ ਗਈ ਹੋਈ ਹੈ ਸਕੂਲ ਤੇ ਉਹਦੇ ਆਉਣ ਤੋਂ ਪਹਿਲੇ ਪਹਿਲੇ ਮੈਂ ਮਾਰਕੀਟ ਤੋਂ ਜਾ ਕੇ ਆ ਜਾਵਾਂ। ਜੇ ਕੋਈ ਉੱਥੇ ਵੀਡੀਓ ਬਣ ਪਾਈ ਤੇ ਮੈਂ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਉਂਗੀ ਬਾਜ਼ਾਰ ਦੀ, ਠੀਕ ਹੈ ਗਾਇਜ਼? ਨਿਕਲ ਪਈਆਂ ਗਾਇਜ਼, ਦਰਾਣੀ ਜਠਾਣੀ ਫਿਰ ਤੋਂ ਨਿਕਲ ਪਈਆਂ।
ਹਾਂ।
ਮਜ਼ਾ ਆਂਦਾ ਆਟੋ ਤੇ ਜਾਣ ਦਾ, ਹਨਾ? ਕਦੀ ਕਦੀ ਮਾਰਕੀਟ ਜਾਣ ਦਾ, ਬਾਜ਼ਾਰ ਜਾਣ ਦਾ ਆਟੋ ਤੇ ਜ਼ਿਆਦਾ ਮਜ਼ਾ ਆਂਦਾ।
ਸਹੀ ਗੱਲ।
ਤੁਰਦੀਆਂ ਪਈਆਂ ਗਾਇਜ਼ ਅਸੀਂ, ਬੱਸ ਸਾਹਮਣੇ ਆਟੋ ਨਾਲ ਹੀ ਮਿਲ ਜਾਣਾ ਸਾਨੂੰ ਸੜਕ ਤੋਂ। ਦੇਖੋ ਗਾਇਜ਼, Train ਆ ਗਈ, Train. Train ਦੇਖ ਕੇ ਨਾ ਯਾਦ ਆਂਦਾ ਕੁਝ, ਹਨਾ?
ਸਫ਼ਰ।
ਵੈਸ਼ਨੋ ਦੇਵੀ ਦਾ ਸਫ਼ਰ ਯਾਦ ਆਂਦਾ ਵੀ Train 'ਚ ਜਾਈਏ ਤੇ ਕਰੀਏ।
ਪਰ ਹੁਣ ਤਾਂ ਆਪਣੀ ਗੱਡੀ 'ਚ ਹੀ ਮਜ਼ਾ ਹੈ।
ਹਾਂ, ਸਹੀ ਗੱਲ ਆ। ਅਸੀਂ ਪਹੁੰਚ ਗਏ ਵਾਂ ਕਰੀਮਪੁਰੇ ਬਾਜ਼ਾਰ।
ਵਾਹ।
ਹਾਏ, ਦਿਲ ਕਰਦਾ ਹਨਾ Train 'ਚ ਬੈਠਣ ਦਾ ਦਿਲ ਕਰਦਾ। ਇੱਥੇ ਨਾਲ ਹੀ ਹੈ ਸਟੇਸ਼ਨ ਲਾਈਨਾਂ। ਗਾਇਜ਼, ਬੱਚਿਆਂ ਦੀਆਂ ਸਿਰਫ ਪਜਾਮੀਆਂ ਲੈਣੀਆਂ ਸੀ ਤੇ ਪਜਾਮੀਆਂ ਅਸੀਂ ਲੈ ਲਈਆਂ ਨੇ। ਦੇਖ ਲਓ, ਅਸੀਂ ਇੰਨੀ ਦੂਰ ਬੱਚਿਆਂ ਦਾ ਸਮਾਨ ਹੀ ਲੈਣ ਆਈਆਂ ਵਾਂ, ਪਜਾਮੀਆਂ ਵਗੈਰਾ। ਤੇ ਆਹ ਬਾਜ਼ਾਰ ਦੇਖੋ। ਹੋਰ ਅਸੀਂ ਆਪਣਾ ਕੁਝ ਵੀ ਨਹੀਂ ਲੈਣਾ ਹਜੇ।
ਹਾਂ।
ਸਿਰਫ ਬੱਚਿਆਂ ਦਾ ਹੀ ਸੈੱਟ ਲਿਆ ਪਜਾਮੀਆਂ ਦਾ।
ਫਾਇਦਾ ਹੀ ਨਹੀਂ ਲੈਣ ਦਾ।
ਹਾਂ, ਫਿਰ ਥੋੜੇ ਦੇਰ ਬਾਅਦ ਆਵਾਂਗੀਆਂ ਸਵੈਟਰ ਲੈਣ ਬੱਚਿਆਂ ਦੇ।
ਹਾਂ, ਉਦੋਂ ਵੀ ਬੱਚਿਆਂ
ਸੌਕਸ ਤੇ ਸਵੈਟਰ। ਤੇ ਪਜਾਮੀਆਂ ਇੱਥੇ ਹੀ ਸਹੀ ਰੇਟ ਮਿਲਦੀਆਂ ਨੇ ਤੇ ਲੈ ਲਈਆਂ ਨੇ ਅਸੀਂ ਗਾਇਜ਼। ਗਾਇਜ਼, ਅੱਜ ਮੈਂ ਬਣਾ ਰਹੀ ਹਾਂ ਕਾਲੇ ਛੋਲੇ। ਕਾਲੇ ਛੋਲੇ ਮੈਂ ਭੇ ਕੇ ਰੱਖੇ ਹੋਏ ਨੇ ਇੱਧਰ ਗਾਇਜ਼ ਗਰਮ ਪਾਣੀ ਵਿੱਚ, ਤੇ ਚੰਗੀ ਤਰ੍ਹਾਂ ਉਬਲ ਜਾਣਗੇ। ਇੱਧਰ ਮਸਾਲਾ ਸਾਰਾ ਭੁੰਨੀ ਰਿਹਾ ਹੈ। ਮਸਾਲਾ ਬਣ ਰਿਹਾ ਗਾਇਜ਼, ਤੇ ਇੱਧਰ ਇੱਕ ਤਰਫ ਮੈਂ ਭੜਥਾ ਕਰਨ ਲੱਗੀ ਹਾਂ ਗਰਮ, ਜੋ ਕਿ ਮੈਂ ਰਾਤੀ ਬਣਾਇਆ ਸੀ, ਤੇ ਰੋਬੀ ਨੂੰ ਇਹਦੇ ਨਾਲ ਬਣਾ ਕੇ ਦਿੰਨੀ ਆ ਪਰਾਂਠੇ, ਕਿਉਂਕਿ ਛੋਲਿਆਂ ਨੂੰ ਹਜੇ ਟਾਈਮ ਲੱਗਣਾ ਹੈ।
ਗਾਇਜ਼, ਮੈਂ ਰੋਬਿਨ ਦਾ ਕਰਦੀ ਪਈ ਆ ਵੇਟ ਤੇ ਰੋਬਿਨ ਮੈਨੂੰ ਕਹਿ ਕੇ ਗਿਆ ਸੀ ਸਿਰਫ 5 ਮਿੰਟ ਚ ਆਇਆ ਤੇ ਲਗਾਤਾ ਉਹਨੇ ਅੱਧਾ ਘੰਟਾ। ਉਹਦੇ ਪਾਪਾ ਵੀ ਖੜੇ ਨੇ। ਮੈਂ ਜਾਣਾ ਇੱਥੇ ਕੋਈ ਕੰਮ, ਕੋਈ ਕੰਮ ਨਹੀਂ ਮੁੱਕਦਾ ਸਾਡਾ।
ਆ ਲਵੇ।
ਆ ਲਵੇ।
ਤਾਂ ਜਾ ਹੋਣਾ।
ਨੰਨਿਆ ਸੋ ਰਹੀ ਹੈ, ਉਹਨੂੰ ਕੱਲੀ ਨਹੀਂ ਛੱਡ ਕੇ ਜਾ ਸਕਦੀ। ਮੈਂ ਕਿਹਾ ਤੂੰ 5 ਕੁ ਮਿੰਟ ਲਾ, 5 ਮਿੰਟ ਦਾ ਅੱਧਾ ਘੰਟਾ ਲਾਤਾ, ਕਹਿੰਦਾ ਜਾਮ ਬੜਾ ਸੀਗਾ। ਸੋ ਉਹਦੀ ਵੇਟ ਕਰ ਰਹੀ ਹਾਂ, ਬਸ ਆਉਣ ਵਾਲਾ ਏ। ਤੁਸੀਂ ਕੀ ਕਹਿ ਰਹੇ ਹੋ? ਕਹਿਣਾ ਚਾਹੁੰਦੇ ਹੋ?
ਆ ਲਵੇ, ਫਿਰ ਤੈਨੂੰ ਲੈ ਕੇ ਜਾਣਾ। ਮੌਸਮ ਹੀ ਠੰਡਾ ਨਹੀਂ ਹੋ ਰਿਹਾ।
ਹਾਂ, ਮੌਸਮ ਹੀ ਬੜਾ ਗਰਮ ਆ। ਹਾਲੇ ਤੱਕ ਮੌਸਮ ਠੰਡਾ ਨਹੀਂ ਹੋਇਆ। ਆ ਗਿਆ ਰੋਬਿਨ।
ਹੈਲਮਟ ਪਾ ਕੇ ਗਿਆ?
ਕਿੱਧਰਲੀ ਸਾਈਡ ਗਿਆ ਸੀ?
ਹੈਲਮਟ ਪਾ ਕੇ ਗਿਆ।
ਆਹੋ, ਕਿਹੜੇ ਪਾਸੇ ਗਿਆ ਸੀ ਹੈਲਮਟ ਪਾ ਕੇ?
ਈਸ਼ਰ ਨਗਰ ਵਾਲੀ ਸਾਈਡ।
ਈਸ਼ਰ ਨਗਰ ਵਾਲੀ ਸਾਈਡ, ਠੀਕ ਆ ਫਿਰ ਤਾਂ। ਸਹੀ ਆ, ਧਿਆਨ ਰੱਖੀਂ ਨੰਨੂ ਦਾ। ਮੈਂ ਜਾ ਕੇ ਆਈ।
ਅੰਦਰ ਬਹਿ ਜਾ, ਨੰਨੂ ਕੱਲੀ ਆ।
ਇੱਥੇ ਹੀ ਰਹੀ, ਹਾਂ। ਬਸ ਗਾਇਜ਼, ਮੈਂ ਗਈ ਤੇ ਆਈ। ਪੱਪੂ ਦੇ ਨਾਲ।
ਫੁੱਲਾਂ ਦੀ ਖੁਸ਼ਬੂ ਹੁੰਦੀ ਹੈ ਨਾ।
ਸਹੀ ਗੱਲ ਹੈ, ਇਸੇ ਵੇਲੇ ਹੀ ਆਂਦੀ ਹੁੰਦੀ ਹੈ ਨਾ।
ਸ਼ਾਮ ਨੂੰ।
ਸ਼ਾਮ ਨੂੰ ਫੁੱਲਾਂ ਦੀ ਖੁਸ਼ਬੂ ਇੰਨੀ ਸੋਹਣੀ ਆਂਦੀ ਹੈ ਨਾ ਗਾਇਜ਼ ਸਾਡੀ ਗਲੀ ਵਿੱਚ। ਵਰਤ ਤੋਂ ਬਾਅਦ ਆਂਦੀ ਹੈ, ਕਰਵੇ ਦੇ ਵਰਤ ਤੋਂ ਬਾਅਦ। ਸੋ ਗਾਇਜ਼, ਫਾਈਨਲੀ ਹੁਣ ਮੈਂ ਸਾਰੇ ਕੱਪੜੇ ਲਗਾਏ ਨੇ ਤੈਅ ਤੇ ਪ੍ਰੈਸ ਵਾਲੇ ਸਾਰੇ ਗਠੜੀਆਂ 'ਚ ਬੰਨ੍ਹੇ ਨੇ। ਦੇਖੋ ਕਿੰਨੇ ਕੱਪੜੇ ਹੋਏ ਪਏ ਸੀ। ਇੱਕ ਆਹ ਗਠੜੀ ਪੂਰੀ ਭਰੀ ਪਈ ਹੈ ਦੇਖੋ, ਤੇ ਇੱਕ ਆਹ, ਇਹ ਸਵੇਰੇ ਭੇਜਾਂਗੀ, ਰਾਤ ਹੋ ਚੁੱਕੀ ਹੈ ਤੇ ਇਹਨਾਂ ਨੂੰ ਭੇਜਾਂਗੀ ਸਵੇਰੇ ਪ੍ਰੈਸ ਲਈ। ਤੇ ਗਾਇਜ਼ ਦੇਖੋ, ਰੋਬਿਨ ਲੈ ਕੇ ਆਇਆ ਹੈ ਬਰਗਰ। ਰੋਬਿਨ, ਤੂੰ ਕੱਲਾ ਕੱਲਾ ਬਰਗਰ ਖਾ ਰਿਹਾ ਹੈ, ਕੀ ਗੱਲ ਹੈ?
ਮੈਨੂੰ ਭੁੱਖ ਲੱਗੀ।
ਭੁੱਖ ਲੱਗੀ ਸੀ। ਦੇਖੋ ਗਾਇਜ਼, ਭੁੱਖ ਲੱਗੀ ਤੇ ਬਰਗਰ, ਬਰਗਰ ਦਾ ਚਾਰਾ। ਵਾਹ, ਸਾਜਨ ਸਵੀਟਸ ਦਾ ਬਰਗਰ ਹੈ ਜੀ, ਬਰਗਰ ਹੈ ਸਾਜਨ ਸਵੀਟਸ ਦਾ। ਆ ਜਾਓ ਗਾਇਜ਼, ਖਾ ਲਓ ਰੋਬਿਨ ਦੇ ਨਾਲ, ਤੁਸੀਂ ਵੀ ਇੰਜੋਏ ਕਰੋ, ਬਰਗਰ ਖਾਓ। ਬੱਚੇ ਇਹੋ ਜਿਹੀਆਂ ਚੀਜ਼ਾਂ ਹੀ ਖਾਂਦੇ ਨੇ ਬਸ, ਬਰਗਰ ਹੋ ਗਏ, ਮੋਮੋਸ ਹੋ ਗਏ। ਕਿਉਂ? ਸਾਡਾ ਰੋਬਿਨ ਆ ਜਾਂਦਾ ਵਲੌਗ ਵਿੱਚ, ਦੇਖ ਲਓ। ਉਹ ਵੱਡੀ ਨਹੀਂ ਆਂਦੀ ਇੱਕ ਤਾਂ, ਵੱਡੀ ਨੂੰ ਪਤਾ ਨਹੀਂ ਕੀ ਆ, ਉਹਨੂੰ ਪਤਾ ਨਹੀਂ ਕੀ ਆ। ਚਲ ਖਾ ਲਾ ਤੂੰ, ਠੀਕ ਹੈ। ਤੇ ਬਸ ਗਾਇਜ਼, ਹੁਣ ਮੈਂ ਇਸੇ ਨਾਲ ਹੀ ਇਸ ਵਲੌਗ ਦਾ ਮੈਂ ਐਂਡ ਕਰਦੀ ਹਾਂ ਤੇ ਮਿਲਦੇ ਹਾਂ ਤੁਹਾਨੂੰ ਹੁਣ ਇੱਕ ਨਵੀਂ ਵੀਡੀਓ ਲੈ ਕੇ ਨਵੇਂ ਵਲੌਗ 'ਚ। Bye guys, take care, good night.